ਅੱਜ ਨਾਲਾ ਦੇ ਚਮਿਆਰੀ ਪਿੰਡ ਦੇ 22 ਸਾਲਾ ਨੌਜਵਾਨ ਦੀ ਇੰਗਲੈਂਡ 'ਚ ਕੋਈ ਮੌਤ 8 ਮਹੀਨੇ ਪਹਿਲਾਂ ਲੱਖਾਂ ਰੁਪਏ ਦਾਕਟਰ ਚਚੁੱਕੇ ਗਿਆ ਸੀ ਵਿਦੇਸ਼ ਪਰਿਵਾਰ ਦਾ ਰੋ ਰੋ ਕੇ ਹੈ ਪੂਰਾ ਹਾਲ 8 ਮਹੀਨੇ ਪਹਿਲਾਂ ਕਰ ਚੁੱਕੇ ਇੰਗਲੈਂਡ ਕੇ 22 ਸਾਲਾ ਅਮਰਪਾਲ ਸਿੰਘ ਦੀ ਇੰਗਲੈਂਡ ਵਿੱਚ ਮੋਰਫੋ ਜਾਨੀ ਟੁਕਤਾਈ ਪਵਤਾ ਮੇ ਆਈ ਹੈ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਕੁਝ ਦਿਨ ਪਹਿਲਾਂ ਉਸ ਨੂੰ ਨਮੂਨਿਆ ਹੋਇਆ ਸੀ ਅਤੇ ਉਸ ਤੋਂ ਬਾਅਦ ਅਚਾਨਕ ਉਸ ਦੀ ਸਿਹਤ ਫਿੱਕੜ ਗਈ ਅਤੇ ਉਸ ਦੀ ਅਚਾਨਕ ਮੌਤ ਹੋ ਗਈ ਉਹਨਾਂ ਨੇ ਦੱਸਿਆ ਕਿ ਉਹਨਾਂ ਨੂੰ ਖ਼ਬਰ ਆਈ ਹੈ ਕਿ ਉਹਨਾਂ ਦੇ ਲੜਕੇ ਅਮਰਪਾਲ ਸਿੰਘ ਦੀ ਮੌਤ ਹੋ ਗਈ ਹੈ ਉਹਨਾਂ ਨੇ ਪੰਜਾਬ ਵਾਸਤੇ ਸੈਂਟਰ ਤੋਂ ਘਾਰ ਦੇ ਦੁਹਾਰ ਲਗਾਈ ਹੈ ਕਿ ਉਹਨਾਂ ਦੇ ਬੇਬੇ ਦੀ ਲਾਸ਼ ਸ਼ਕੀ ਦੇ ਤੋਂ ਇੰਦਿਆਂ ਦੀ ਚਾਹ ਦੇ। ਉਹਨਾਂ ਦੇ ਕਸ਼ਕੀ ਕਮਾਂ ਮੈਂ ਕਦੋਂ ਲੈ ਗਿਆ ਅਗਰ ਇਹ। ਐਤਵਾਰ ਉਹ 4 ਵਜੇ। ਵਧੀਆ ਠੀਕ ਠਾਕ ਵਧੀਆ ਗੱਲਾਂ ਕਰਦਾ ਰਿਹਾ। ਮੈਂ ਵੱਧਾ ਕਿੰਨਾ ਗੱਲਾਂ ਕਰਦਾ ਰਿਹਾ। ਸ਼ਾਮ ਨੂੰ ਰਾਤ ਨੂੰ 9 ਵਜੇ ਮੈਸੇਜ ਕੀਤਾ ਮੈਂ ਸਵੇਰੇ ਫੋਨ ਕਰੂੰਗਾ। ਆਏ ਗੱਭੀਆ ਵੀ ਕਿਉਂ ਕੋਈ ਨਾ ਸਾ ਚੜਨਦੇ ਆਈ ਫਿਰ ਗੱਲ ਨਹੀਂ ਹੁੰਦੀ ਕੋਹ ਹੁੰਦੇ ਫਿਰ ਉਹ ਤੋਂ ਬਾਅਦ ਕੱਲ ਸੁਪਨੇ ਦੱਸਿਆ ਨੇ ਸੁਪਨੇ ਇੱਥੇ ਤੋਂ ਬੜੇ ਚਾਵਾਂ ਨਾ ਗਿਆ ਸੀ ਵਧੀਆ ਗਿਆ ਸੀ ਹੁਣ ਉੱਥੇ ਤੇ ਮੈਂ ਟੈਨਸ਼ਨ ਪਤਾ ਨਹੀਂ ਕੀ ਗੱਲ ਬਣੀ ਕੀ ਨਹੀਂ ਬਤਾਣੀ ਤੇ ਗੱਲ ਹੁੰਦੀ ਸੀ ਕਰੀ ਕਹਿੰਦਾ ਮੈਂ ਆ ਚੀਜ਼ ਪੂਰ ਕਰਨੀ ਆ ਗਈ ਤੇਰਾ ਕਰੂੰਗਾ ਕਦੋਂ ਆਉਂਗਾ ਆਏ ਅੰਦਾ ਅੰਦਾ ਹੀ ਮੰਮੀ ਕੋਈ ਨਹੀਂ ਆਪਣੀ ਗਰੀਬੀ ਨਿਕਲ ਚ ਗਰੀਬੀ ਤੋਂ ਸਾਰੀ ਉਮਰ ਆਪਾਂ ਸੋਖਣੀ ਵੇਖਿਆ ਹੁਣ ਕੋਈ ਗੱਲ ਨਹੀਂ ਹੋਣਾ ਤੂੰ ਫਿਕਰ ਕਰਾ ਟੈਨਸ਼ਨ ਨਾ ਲਿਆ ਕਰ ਤੇਰਾ ਆਪਣਾ ਸਾਰਾ ਕੁਝ ਵਧੀਆ ਹੋ ਜਾਣਾ ਗੱਲ ਆ ਗਈ ਬੜੀ ਬੰਨ ਚੀਜ਼ ਆ ਆਖਰੀ ਗੱਲ ਜਿਹੜੀ ਉਹ ਸੁਪਨਾ ਹੀ ਮੈਂ ਭੈਣ ਦਾ ਵਿਆਹ ਕਰੂੰਗਾ ਕਿ ਕਦੀਂ ਦਾ ਗੱਲ ਆਦਿ ਇਹਨੂੰ ਤਾਂ ਦੇਖਦਾ ਕਿ ਮੇਰੇ ਕੋਲ ਬਾਹਰ ਆ ਜੂਗੀ ਅਸੀਂ ਦੋਵੇਂ ਭੈਣ ਬਰਾ ਇਕੱਠੇ ਰਹਿਵਾਂਗੇ ਮੰਮੀ ਕਦੋਂ ਬੰਨਾਂ ਦੀ ਜਦ ਕੰਮ ਬੰਨ ਜੂਗਾ ਤੈਨੂੰ ਇੱਧਰ ਖਲਾ ਦਿਓ ਜੀ ਅਸੀਂ ਦੋਵੇਂ ਜਿਹੜਾ ਇਕੱਠੇ ਰਹਿਵਾਂਗੇ ਕੀ ਬੰਦੇ ਤੁਸੀਂ ਵਿਦੇਸ਼ਾਂ ਚ ਇਹਨੇ ਮਾਵਾ ਦੇ ਪੁੱਤ ਮਾਰੇ ਨੇ ਵਿਦੇਸ਼ਾਂ ਦੇ ਵਿੱਚ ਜਾ ਕੇ ਇਦਾਂ ਕੁਝ ਹੋ ਰਿਹਾ ਹੈ ਕੀ ਉਹਨਾਂ ਨੂੰ ਕੋਈ ਕਹਿਣਾ ਚਾਹੀਦਾ ਨੇ ਆਣੇ ਪੇਟਣਾ ਚਾਹੀਦਾ ਹੈ ਬਾਹਰ ਦਾ ਤੇ ਨਾਂ ਵੀ ਨਾ ਲਵੋ ਬਸ ਇੱਧਰ ਥੋੜੀ ਖਾ ਲੋ ਵਧੀਆ ਆ ਵੀਰਾਂ ਵੀ ਪਰ ਬਾਹਰ ਨਾ ਜਾਗੇ ਬਾਹਰ ਨਾ ਜਾਓ ਦੇਖੋ ਵੇਖੋ ਥੋੜੀ ਜਾਨੀ ਮੇਰੀ ਆਪ ਜੀ ਕੀ ਨਾਮ ਆ ਕੀ ਬੇਟੇ ਦਾ ਕੀ ਨਾਮ ਜੀ ਗੱਲਬਾਤ ਕੀ ਹੈ ਬੇਟੇ ਦਾ ਨਾਮ ਹੈ ਅਮਰਤਪਾਲ ਸਿੰਘ ਜੀ ਤੇ 8 ਮਹੀਨੇ ਪਹਿਲਾਂ ਗਿਆ ਸੀ ਸਟੱਡੀ ਵਾਸਤੇ ਗਿਆ ਸੀ ਇੰਗਲੈਂਡ ਤੇ ਹਫਤਾ ਕੀ ਪਹਿਲਾਂ ਬਿਮਾਰ ਹੋ ਗਿਆ ਜਿਆਦਾ ਹੀ ਤੇ ਉਹਨੂੰ ਦਾਖਲ ਕਰਾਇਆ ਸੀ ਉੱਥੇ ਆਪਣੇ ਉਹਦੇ ਮਾਮੇ ਦੇ ਸਿਸਟਰ ਜੀ ਉਹਨਾਂ ਨੇ ਦਾਖਲ ਦੁਸਤ ਕਰਾਇਆ ਉੱਥੇ ਕਮਰੇ ਵਾਲਿਆਂ ਨੇ ਵੀ ਹੈਲਪ ਕੀਤੀ ਆ ਤੋਂ ਬਾਅਦ ਅੱਜ ਸਾਨੂੰ ਦੁਪਹਿਰੇ ਜੀ ਪਤਾ ਲੱਗਾ 11-12 ਵਜੇ ਵੀ ਡੈਥ ਹੋ ਗਈ ਆ ਇਸ ਤਰੀਕੇ ਨਾਲ ਕੀ ਗੱਲ ਇਹ ਨਮੂਨੀਆਂ ਹੋ ਗਿਆ ਜੀ ਨਮੂਨੀਆਂ ਹੀ ਜ਼ਿਆਦਾ ਤੇ ਬੱਚਿਆਂ ਦੇ ਪ੍ਰੈਸ਼ਰ ਹੀ ਜ਼ਿਆਦਾ ਇੰਨਾ ਹੋ ਗਿਆ ਕਿ ਕੰਮ ਮਿਲਦੇ ਨਹੀਂਗੇ ਤੇ ਪ੍ਰੈਸ਼ਰ ਜ਼ਿਆਦਾ ਹੋ ਗਿਆ ਬੱਚਿਆਂ ਨੂੰ ਅਸੀਂ ਵੇਖੋ ਵੇਖੀ ਭੇਜੀ ਜਾਂਦੇ ਆ ਬਾਹਰ ਪਰ ਮੁਸ਼ਕਿਲ ਆਉਂਦੇ ਆ 12 ਦੇ ਵੀ ਛੇ ਮਹੀਨੇ ਪਹਿਲਾਂ ਗਿਆ ਸੀ 8 ਮਹੀਨੇ ਪਹਿਲਾਂ ਗਿਆ ਜੇ ਬਾਹਰ ਛੜੀ ਵੇਸ ਤੇ ਗਿਆ ਸੀ ਛੜੀ ਵੇਸ ਤੇ ਗਿਆ ਸੀ ਇਹ ਗੱਲ ਬਾਤ ਕੀ ਘਰ ਦੇ ਹਾਲਾਤ ਕਿਦਾਂ ਦੇ ਘਰ ਦੇ ਹਾਲਾਤ ਤੇ ਪਹਿਲੀ ਹੈਗੀ ਸੀ 2.5 ਕਿਲੇ ਉਹ ਵੀ ਇਹਨਾਂ ਨੇ ਗੈਣੇ ਕਰਕੇ ਫੇਰ ਹੀ ਭੇਜਿਆ ਸੀ ਤੇ ਬ੍ਰਦਰ ਮੇਰੇ ਉਹਨੇ ਅੰਗਰੇਸ ਸਿੰਘ ਜੀ ਵੱਡੇ ਉਹਨਾਂ ਹਾਜ਼ਰ ਜੀ ਤੇ ਉਹਨਾਂ ਨੇ ਪਹਿਲੀ ਗਾਣੇ ਭੇਜ ਪਾ ਕੇ ਫੇਰੀ ਭੇਜਿਆ ਕਰਜ਼ਾ ਲਿਖ ਕੇ ਸਾਰਾ ਚੁੱਕ ਕੇ ਭੇਜਿਆ ਤੇ ਹੁਣ ਤਾਂ ਵਿਚਾਰੇ ਦੀ ਮਾੜੀ ਹਾਲਤ ਹੈ ਬੇਟਾ ਵੀ ਹੈ ਭੈਣ ਇੱਕ ਭੈਣਾਂ ਤੇ ਇੱਕ ਇਹੀ ਭਰਾ ਹੀ ਇਕੱਲਾ ਹੀ ਬਸ ਦੋਵੇਂ ਭੈਣਾਂ ਤੇ ਭੈਣ ਵੀ ਵਿਆਹਣ ਵਾਲੀ ਆ ਤੇ ਹੁਣ ਬੜਾ ਮੁਸ਼ਕਲ ਆ ਗੁਜ਼ਾਰਾ ਕਰਦਾ ਇਹੀ ਕਰਦਾ ਪਹਿਲਾਂ ਗੁਜ਼ਾਰਾ ਬੜਾ ਮੁਸ਼ਕਲ ਚੱਲਣ ਡਿਆ ਸੀ ਕਿ ਉਹ 8 ਦਿਨ ਪਹਿਲਾਂ ਹੀ ਹੋਈ ਗੱਲ ਤੇ ਕਹਿੰਦਾ ਸੀ ਵੀ ਕੋਈ ਨਹੀਂ ਮੈਂ ਥੋੜੇ ਸਵੇਰੇ ਗੱਲ ਕਰਾਂਗਾ ਮੈਂ ਠੀਕ ਨਹੀਂ ਗਿਆ ਤੇ ਥੋੜੇ ਮੈਂ ਸੁਬਾਹ ਗੱਲ ਕਰਾਂਗਾ ਤੇ ਮੁੜ ਕੇ ਫਿਰ ਉਹਨਾਂ ਨੇ ਜਿਹੜੀ ਮਾਮੇ ਦੀ ਸਿਹਤਰੀ ਸੀ ਉਹਨਾਂ ਦੇ ਉਥੋਂ ਫੋਨ ਆ ਗਿਆ ਵੀ ਠੀਕ ਨਹੀਂ ਗਿਆ ਅਸੀਂ ਦਫ਼ਤਰ ਕਰਾਉਣ ਲੱਗੇ ਆ ਤੇ ਰਾਤ ਨੂੰ ਹੋਈ ਮੜੀ ਵੀਡੀਓ ਕੱਲ ਤੇ ਉਹਨਾਂ ਨੇ ਦਿਖਾਇਆ ਵੀ ਠੀਕ ਹੈ ਪਹਿਲਾਂ ਨੂੰ ਪਰ ਸਵੇਰੇ 11 12 ਵਜੇ ਪਤਾ ਲੱਗਾ ਵੀ ਡੈਥ ਹੋ ਗਈ ਹੈ ਕੀ ਮੰਗ ਕਰਦੇ ਜੀ ਡੈੱਡ ਬਡੀ ਵਾਪਸ ਅਸੀਂ ਮੰਗ ਕਰਦੇ ਆਂ ਵੀ ਸਰਕਾਰ ਤੋਂ ਵੀ ਡੈੱਡ ਬੋਡੀ ਵਾਪਸ ਲਿਆਂਦੀ ਜਾਵੇ ਤੇ ਪਰ ਪਰਿਵਾਰ ਦੇ ਨਾਲ ਜੋ ਵੀ ਇਨਸਾਫ ਹੁੰਦਾ ਕੀਤਾ ਜਾਵੇ ਵੱਤ ਵਸ ਸਹਿਯੋਗ ਦਿੱਤਾ ਜਾਵੇ ਬਹੁਤ ਗਰੀਬ ਪਰਿਵਾਰ ਆ ਤੇ ਭਾਈ ਸਰਤੇ ਜੀ ਸ਼ੁਰੂ ਤੋਂ ਅਸੀਂ ਸਾਬ ਮਾਲ ਡੰਗਰ ਵੇਚ ਕੇ ਉਹਨੇ ਆਪਣਾ ਘਰ ਦਾ ਸਾਰਾ ਕੁਝ ਵੇਚ ਕੇ ਤੇ ਬੇਟੇ ਨੂੰ ਭੇਜਿਆ ਸੀ ਬਾਹਰ ਪੀਆ ਚੰਗੇ ਪੁੱਖ ਵਾਸਤੇ ਭੇਜੀਦਾ ਅਸੀਂ ਤੇ ਬੱਚਿਆਂ ਨੂੰ ਆਨੇ ਆਂ ਵੀ ਚੰਗਾ ਕੋਈ ਨਾ ਕੋਈ ਇਹ ਸੌਰ ਜਵੇ ਸਾਡੀ ਜ਼ਿੰਦਗੀ ਸੌਖੀ ਹੋ ਜਾਏ ਬੱਚਿਆਂ ਦੀ ਜ਼ਿੰਦਗੀ ਜਾਂ ਸੌਖੀ ਹੋ ਜਾਏ ਪਰ ਇਹ ਥੋੜਾ ਪਤਾ ਵੀ ਪਿਆਲੇ ਵੀ ਜਾਂਦੀ ਰਹਿਣੀ ਬੱਚਾ ਵੀ ਜਾਂਦਾ ਰਹਿਣਾ ਤੇ ਘਰ ਵੀ ਸਾਰਾ ਲਾਈਆਂ ਮੱਜਾਂ ਵੀ ਵੇਚ ਲਈ ਵੇਚਦੀਆਂ ਤੋਂ ਵੀ ਕੱਕ ਜਾਂਦਾ ਰਹਿਣਾ ਸਭ ਕੁਝ ਤੇ ਮੇਰਾ ਨਾਮ ਗਰੇਸ ਸਿੰਘ ਜੀ ਤੇ ਬੱਚੇ ਦਾ ਨਾਮ ਅਮਰਪਾਲ ਸਿੰਘ ਜੀ ਤੇ ਅਸੀਂ ਸਟੱਡੀ ਵੀਜ ਤੇ ਨੂੰ ਇੰਗਲੈਂਡ ਭੇਜਿਆ ਸੀ ਤੇ ਉਹ ਮਤਲਬ 8 ਮਹੀਨੇ ਨੂੰ ਜੇ ਗਏ ਨੂੰ ਹੋਏ ਸੀ ਤੇ ਉਹਨੂੰ ਥੋੜੀ ਜਿਹੀ ਅਥੀ ਮੜੀ ਦੀ ਪ੍ਰੋਬਲਮ ਹੋਈ ਆ ਉਹਦੀ ਤੋਂ ਉਹਦੀ ਮੜਕੀ ਉਹਦੀ ਡੈਥ ਹੋ ਗਈ ਆ ਤੇ ਫਸੇ ਤੇ ਬੜਾ ਔਖੇ ਹੋ ਕੇ ਬੱਚੇ ਨੂੰ ਭੇਜਿਆ ਨਾਲੇ ਜ਼ਮੀਨ ਗਹਿਣੇ ਕਰਕੇ ਕਰਜ਼ਾ ਚੁੱਕ ਕੇ ਭੇਜਿਆ ਸੀ ਕੋਈ ਵੀ 25 ਲੱਖ ਰੁਪਏ ਲਾਇਆ ਸੀ ਤੇ ਸਾਡੀ ਤੇ ਕੋਈ ਮਿਹਨਤ ਵੀ ਨਹੀਂ ਮੁੜੀ ਤੇ ਅਸੀਂ ਤੇ ਸਰਕਾਰ ਕੋਲ ਹੀ ਮੰਗ ਕਰਦੇ ਆਂ ਪੀ ਸਰਕਾਰ ਜਿਤਨਾ ਵੀ ਸਾਡੇ ਬੱਚੇ ਦੀ ਉਹਦੀ ਮਗਾਵੀ ਅਸੀਂ ਸਾਰਿਆਂ ਇਸਮੈ ਇੱਥੇ ਕਰਨੀਆਂ ਚਾਹੁੰਦੇ ਆਂ ਹੋਰ ਤੁਸੀਂ ਅਸੀਂ ਕੁਝ ਕੁਝ ਕਰ ਨਹੀਂ ਸਕਦੇ ਤੇ ਬਾਕੀ ਜੋ ਜੇ ਕੋਈ ਉਧਰ ਦੀ ਸਰਕਾਰ ਸਾਡੀ ਮਤ ਕਰ ਸਕਦੀ ਜਾਂ ਇੱਧਰ ਦੀ ਕਰ ਸਕਦੀ ਉਹ ਜ਼ਰੂਰ ਕਰੇ ਕਿਉਂਕਿ ਅਸੀਂ ਤੇ ਅੱਗੇ ਬੜੇ ਪਰੇਸ਼ਾਨ ਸਾ ਹਾਂ ਹੋਰ ਪਰ ਜਾਨਾ ਸੋਖਲੀ ਕੀ ਤਾਹੀ ਤੁਸੀਂ ਹੋਗੇ ਕੀ ਗੱਲ ਹੈ ਯਾਰ ਕਰੀਏ ਦੀ ਗੱਲ ਹੈ ਤੁਹਾਡੀ ਉਹ ਨਾਲ ਉਹ ਕਹਿੰਦਾ ਹੈ ਕਿ ਮੈਨੂੰ ਉਹਨਾਂ ਦੱਸਿਆ ਜਾ ਉਹਨੂੰ ਇਹਨੂੰ ਕੁਝ ਨਹੀਂ ਪਤਾ ਲੱਗਾ ਵੀ ਮੈਨੂੰ ਕੀ ਹੁੰਦਾ ਕਿ ਅਸੀਂ ਜਦੋਂ ਗੱਲ ਮੇਰੀ ਪਿਛਲੇ ਦਿਨ ਵਾਰ ਹੋਈ ਸੀ 4 ਵਜੇ ਤੇ ਆਂਦਾ ਸੀ ਮੈਂ ਡੜੀ ਫੁਲਕਾ ਸ਼ਗ ਲੱਗਾ ਮੈਂ ਬਿਲਕੁਲ ਠੀਕ ਠਾਕ ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਤੇ ਮੈਂ 9 ਵਜੇ ਤੁਹਾਡੇ ਨਾਲ ਗੱਲ ਕਰੂੰਗਾ ਤੇ ਜਦੋਂ 9 ਵਜੇ ਆਦੇ ਉਹਨੇ ਮੈਸੇਜ ਕੀਤਾ ਮੈਂ ਕੱਲ ਨੂੰ ਗੱਲ ਕਰੂੰਗਾ ਅਸੀਂ ਫੋਨ ਲਾਉਣ ਲੱਗੇ ਆ ਤੇ ਉਹਨੇ ਚੰਨ ਸਾਡੀ ਗੱਡੀ ਇੱਕ ਇਸ ਤਰ੍ਹਾਂ ਦੀ ਉੱਥੇ ਆ ਉਹਨੇ ਫੋਨ ਕੀਤਾ ਵੀ ਭਾਜੀ ਮੈਨੂੰ ਉਦੇ ਕਮਰੇ ਵਾਲੇ ਮਾਲਕ ਦਾ ਫੋਨ ਆਇਆ ਵੀ ਅਮਰਤਪਾਲ ਜਿਹੜਾ ਨੇ ਉਹ ਥੋੜਾ ਢਿੱਲਾ ਹੋ ਗਿਆ ਹੈ ਤੇ ਅਸੀਂ ਆਖਿਆ ਵੀ ਕੀ ਗੱਲ ਪਤਾ ਕਰੋ ਉਹ ਉਸੇ ਵੇਲੇ ਗੱਡੀ ਲੈ ਕੇ ਆਪਣੀ ਚੱਲ ਪਏ ਆ ਉਦੋਂ ਮਾਲਕ ਦਾ ਕਮਰੇ ਵਾਲੇ ਦਾ ਸਾਨੂੰ ਫੋਨ ਮੈਨੂੰ ਆ ਗਿਆ ਵਾ ਮੈਨੂੰ ਕਹਿੰਦਾ ਪਾਜੀ ਅਮਰਤਪਾਲ ਥੋੜਾ ਢਿੱਲਾ ਆ ਤੇ ਕੋਈ ਘਬਰਾਉਣ ਵਾਲੀ ਬਾਤ ਨਹੀਂ ਹੈ ਮਬੂਲੀ ਢਿੱਲਾ ਪਾਕੀ ਏਡੀ ਵਾਰੀ ਜ਼ਿਆਦਾ ਗੱਲ ਨਹੀਂ ਕੀ ਮੈਂ ਹੁਣ ਇਹਨੂੰ ਹਸਪੀਟਲ ਖੜ ਕੇ ਚੈੱਕ ਕਰਵਾ ਕੇ ਦਵਾਈ ਲੈਉਣਾ ਹੈ ਤੇ ਮੈਂ ਕੋਈ ਗੱਲ ਨਹੀਂ ਪਾਜੀ ਤੁਸੀਂ ਲਿਆਓ ਤੇ ਬੱਚੇ ਦਾ ਵੀ ਬਾਹਰ ਹੋ ਜਾਂਦਾ ਜਿਹੜੀ ਮੈਨੂੰ ਜ਼ਿਆਦਾ ਕੋਈ ਪ੍ਰੋਬਲਮ ਨਹੀਂ ਠੀਕ ਹੈ ਮੈਂ ਤੇ ਕੋਈ ਨਹੀਂ ਦਵਾਈਆਂ ਕਰਤਾ ਉਥੇ ਉਹਨਾਂ ਨੇ ਉਹਨਾਂ ਐਡਮਿਟ ਕਰ ਲਿਆ। ਉਥੇ ਦਵਾਈ ਦੋਈ ਦਿੱਤੀ ਆ ਬਾਗ ਦੇ ਵਿੱਚ ਉਹਨਾਂ ਪਰੌਣਿਆਂ ਨੇ ਜਦੋਂ ਜਾ ਕੇ ਉਥੇ ਗੱਲਬਾਤ ਕੀਤੀ ਡਾਕਟਰਾਂ ਨਾਲ ਉਹਨਾਂ ਆਖਿਆ ਵੀ ਕੋਈ ਵੀ ਇਹਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਇਹਨੂੰ ਮੜਾ ਜਾਂ ਨਮੂਨੀਆਂ ਕਿਤੇ ਹੋਇਆ ਵਾ ਤੇ ਥੋੜੀ ਜਿਹੀ ਇਨਫੈਕਸ਼ਨ ਹੈ ਤੇ ਇਹ ਬਸ ਠੀਕ ਹੋ ਜਣੇ 2-4 ਦਿਨਾਂ ਚ ਹੋ ਜੂਗੀ ਤੇ ਨੇ ਛੁੱਟੀ ਦੇ ਦਾਂਗੇ। ਪਰ ਉਹ ਠੀਕ ਨਹੀਂ ਹੋਈ। ਅੱਜ ਫੋਨ ਆ ਗਿਆ ਵੀ ਉਹਦੀ ਤੇ ਕਿੰਨੇ ਵਜੇ ਤੁਹਾਨੂੰ ਫੋਨ ਆਇਆ? ਸਾਨੂੰ 12 ਵਜੇ ਫੋਨ ਆਇਆ। ਕਿਹਦਾ ਫੋਨ ਆਇਆ? ਸਾਨੂੰ ਆਪਣੇ ਆਪਣੇ ਸਾਡੇ ਰਿਸ਼ਤੇ ਦਾ ਸਾਡਾ ਪਰੌਣਾ ਉਥੇ ਉਹਦਾ ਫੋਨ ਆਇਆ। ਉਈ ਸੁਪਨਾ ਯਾਦ ਹੁੰਦਾ ਕਿ ਗੱਲ ਕੀ ਹੈ ਮੈਂ ਆ ਪੂਰੀ ਕੰਨੀ ਘਰ ਚ ਆ ਗਏ ਜਾਂ ਜਿੱਦਾਂ ਪਾਜੀ ਬੱਚੇ ਪਾਜੀ ਬੱਚੇ ਤਾਂ ਦੇ ਬੈਲੇ ਵੀ ਛਡਾਵਾਂਗੇ ਤੁਹਾਨੂੰ ਸੁਖ ਦੇ ਦਵਾਂਗੇ ਤੁਸੀਂ ਕੰਮ ਨਾ ਕਰਿਓ ਤੁਹਾਨੂੰ ਗੱਡੀਆਂ ਦਿਖਵਾਵਾਂਗੇ ਅਸੀਂ ਕਰ ਜੋਗੇ ਜਾਂਗੇ ਮਾਪਿਓ ਭੇਜਦੇ ਬੱਚਿਆਂ ਨੂੰ ਬਾਹਰ ਬੱਚਾ ਇਸੋਕ ਜਾਂਦੀ ਹੁਣੀ ਹੋ ਜਾਂਦੀ ਹੈ ਤਾਂ ਕੀ ਵੀਲ ਕਰਨਾ ਚਾਹੁੰਦੇ ਬਾਪੇ ਬਾਪਿਆਂ ਦੇ ਬਹੁਤ ਔਖਾ ਜੀ ਬੱਚੇ ਨਾ ਉਹ ਜਿੰਦਿਆਂ ਚ ਤਾਂ ਨ ਮਰਿਆਂ ਚ ਕਿਸੇ ਜੋਗੀ ਨਹੀਂ ਰਹਿੰਦੇ ਅਸੀਂ ਦੇ ਆਨੇ ਆਪਣੇ ਬੱਚੇ ਨੂੰ ਜੇ ਕਿਸੇ ਭੇਜਣਾ ਸਮਝ ਸੋਚ ਕੇ ਭੇਜੇ ਉੱਥੇ ਇਲਾਜ ਨਹੀਂ ਜੇਗਾ ਉਹ ਆਪਣਾ ਸੋਚ ਸਮਝੋ ਤੇ ਫਿਰ ਬੱਚਿਆਂ ਨੂੰ ਕਿ ਬੱਚੇ ਵੀ ਜिद ਕਰਦੇ ਆ ਤੇ ਮਾਪੇ ਜੇ ਮਜਬੂਰ ਹੁੰਦੇ ਆ ਤਾਂ ਉਹਨਾਂ ਨੂੰ ਵੇਜਣਾ ਪੈਂਦਾ ਤੇ ਹੁਣ ਜਿਹੜੀ ਆਸਦੀਦੀ ਬਣ ਗਈ ਇਹਦੇ ਵਿੱਚ ਅਸੀਂ ਹੁਣ ਕਿਸੇ ਜੋਗੀ ਬਣੀ ਜੇ ਹੁਣ ਪੈਣ ਭਰਾਵਾ ਗੱਡੀ ਹੱਥ ਜੋੜ ਕੇ ਬੇਂਤੀ ਸਾਰੇ ਚਲੋ ਇੱਕ ਦੂਜੇ ਦਾ ਸਾਥ ਜਿਤਨਾਲੂ ਹੁਣ ਕਿਦਨਾਂ ਦੀ ਆਸਰੀ ਨਾ ਇੱਕ ਦੂਜੇ ਜੀਣ ਵਾਲੀ ਗੱਲ ਹੁੰਦੀ